ਉਸੇ ਤਲਵੰਡੀ ਦੇ ਅੰਦਰ ਇੱਕ 베ਦੀਆਂ ਦਾ ਪਰਿਵਾਰ ਰਹਿੰਦਾ ਬਾਬਾ ਸ਼ਿਵਰਾਮ 베ਦੀ ਮਾਤਾ ਬਨਾਰਸੀ ਦੇਵੀ ਉਹਨਾਂ ਦੇ ਘਰ ਵਿੱਚ ਦੋ ਪੁੱਤਰ ਜਨਮ ਲੈਂਦੇ ਨੇ ਵੱਡੇ ਬਾਬਾ ਕਾਲੂ ਜੀ ਛੋਟੇ ਬਾਬਾ ਲਾਲੂ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਾਚਾ ਜੀ ਵੱਡੇ ਬਾਬਾ ਕਾਲੂ ਜੀ ਪੜ੍ਹ ਲਿਖ ਗਏ ਉਹਨਾਂ ਨੂੰ ਰਾਏ ਬੁਲਾਰ ਭੱਟੀ ਨੇ ਆਪਣੇ ਕੋਲ ਮਾਲ ਮੰਤਰੀ ਦਾ ਅਹੁਦਾ ਦਿੱਤਾ ਜਿਹੜਾ ਜ਼ਮੀਨ ਜ਼ਾਇਦਾਤ ਦਾ ਸਾਰਾ ਹਿਸਾਬ ਕਿਤਾਬ ਰੱਖਦਾ ਉਹਨੂੰ ਪਟਵਾਰੀ ਵੀ ਕਿਹਾ ਜਾਂਦਾ ਪਲਵਲੀ ਤੋਂ ਸ਼ਬਦ ਪਟਵਾਲੀ ਬਣਿਆ ਸਾਧ ਸੰਗਤ ਜਦੋਂ ਆਪਣੇ ਕੋਲ ਉਹਨਾਂ ਨੇ ਰੱਖ ਲਿਆ ਉਹਨਾਂ ਨੂੰ ਪਟਵਾਰ ਕੁਨੇ ਜ਼ਮੀਨ ਜਾਇਦਾਦ ਦੇ ਸਭ ਕਿਤਾਬ ਨੇ ਲੋਕ ਉਹਨਾਂ ਨੂੰ ਫਿਰ ਕਾਲੂ ਦੇ ਨਾਲ ਜਾਣ ਲੱਗ ਪਏ ਭਾਈ ਮਹਿਤਾ ਕਾ ਸਾਧ ਸੰਗਤ ਮੈਂ ਤਾਂ ਕੋਈ ਉਹਨਾਂ ਦਾ ਗੁੱਤ ਬਰਾਦਰੀ ਨਹੀਂ ਮੈਂ ਤਾਂ ਤਿੰਨ ਨੇ ਜਿਹੜਾ ਮਾਲ ਮੰਤਰੀ ਦੇ ਅਹੁਦੇ ਤੇ ਹੁੰਦਾ ਲੱਗ ਕੋਲ ਤੋਂ ਮਹਿਤਾ ਕਹੀ ਹੈ ਮਹਿਤੇ ਦਾ ਅਰਥ ਮੰਤਰੀ ਉਸ ਮਾਲ ਮੰਤਰੀ ਪਹਾੜ ਜ਼ਮੀਨ ਜਾਇਦਾਦ ਦੇ ਹਿਸਾਬ ਕਰਕੇ ਮੈਂ ਤਾਂ ਕਾਲੂ ਕਹਿਣ ਲੱਗ ਪਏ ਉਹਨਾਂ ਦੇ ਘਰ ਮਾਂ ਤ੍ਰਿਪਤਾ ਜੀ ਦੀ ਕੁੱਖ ਤੋਂ ਪਹਿਲਾਂ ਇੱਕ ਬੱਚੀ ਨੇ ਜਨਮ ਲਿਆ ਉਹਦਾ ਨਾਮ ਇਤਿਹਾਸ ਵਿੱਚ ਰੱਖਿਆ ਨਾਨਕੀ ਫਿਰ 5 ਸਾਲ ਗੁਜ਼ਰ ਗਏ 5 ਸਾਲ ਵੇਦੀਆਂ ਦੇ ਘਰ ਕੋਈ ਔਲਾਦ ਨਾ ਹੋਈ 5 ਸਾਲ ਮੈਂ ਤਾਂ ਕਾਲੂ ਮਾਂ ਤ੍ਰਿਪਤਾ ਜੀ ਦੇ ਘਰ ਕੋਈ ਔਲਾਦ ਨਾ ਹੋਈ ਪੰਜਾਂ ਸਾਲਾਂ ਬਾਅਦ ਨਿਰੰਕਾਰ ਨੇ ਪੁਕਾਰ ਸੁਣੀ ਇਸ ਧਰਤੀ ਤੇ ਖੁਦ ਨੰਕਾਰ ਗੁਰੂ ਨਾਨਕ ਸਾਹਿਬ ਜੀ ਨੇ ਪ੍ਰਕਾਸ਼ ਲੈਣਾ ਸੀ ਸਾਸੰਗਤ ਕਹਿੰਦੇ ਕੁਝ ਮਹੀਨੇ ਪਹਿਲੇ ਹਾਲਾਤ ਬਦਲ ਗਏ ਬਾੜ ਦੇ ਇਲਾਕੇ ਤੇ ਤਲਵੰਡੀ ਦੇ ਇਲਾਕੇ ਵਿੱਚ ਚੋਰੀਆਂ ਹੋਣੀਆਂ ਬੰਦ ਹੋ ਗਈ ਤਲਵੰਡੀ ਦੇ ਇਲਾਕੇ ਵਿੱਚ ਲੋਕ ਬੇਇਮਾਨੀ ਕਰਨੀ ਛੱਡ ਗਏ ਰਾਏ ਪੋਏ ਬਾੜ ਦੇ ਇਲਾਕੇ ਵਿੱਚ ਆਪਸ ਲੋਕਾਂ ਵਿੱਚ ਪਿਆਰ ਪ੍ਰੇਮ ਭਰਾਮਜ ਪਿਆਰ ਵਧਣ ਲੱਗ ਪਿਆ ਕਈ ਕਈ ਸਾਲਾਂ ਦਾ ਵੈਰ ਲੋਕਾਂ ਦੇ ਮਨ ਚੋਂ ਆਪੇ ਹੀ ਨਿਕਲ ਗਿਆ ਪਤਾ ਨਹੀਂ ਕਿਉਂ ਉਸ ਇਲਾਕੇ ਦਾ ਰਾਏ ਕੋਈ ਦਾ ਨਵਾਬ ਉਹ ਬੜਾ ਧਾਰਮਿਕ ਖਿਆਲਾਂ ਵਾਲਾ ਧਾਰਮਿਕ ਹੋ ਗਿਆ ਉਹਦੇ ਅੰਦਰ ਨਾਮ ਦੀ ਧਰਮ ਦੀ ਜੋਤ ਜਗਣ ਲੱਗ ਪਈ ਉੱਥੇ ਰਹਿਣ ਵਾਲੇ ਲੋਕ ਧਰਮੀ ਹੋਣ ਲੱਗ ਪਏ ਭਾਈ ਸੰਤੋਖ ਸਿੰਘ ਲਿਖਦੇ ਹੋਵੇ ਵੀ ਕਿਉਂ ਨਾ ਉਹ ਦੁਨੀਆ ਦੇ ਲੋਕ ਇੱਕ ਦੁਨੀਆਵੀ ਕੋਈ ਰਾਜੇ ਮੰਤਰੀ ਨੇ ਆਉਣਾ ਹੋਵੇ ਲੋਕ ਸੜਕਾਂ ਵਿੱਚ ਝਾੜੂ ਫੇਰਦੇ ਨੇ ਪਾਣੀ ਛਿੜਕਦੇ ਨੇ ਕਲੀਆਂ ਵਖੇਰਦੇ ਨੇ ਜਿਹੜੀ ਧਰਤੀ ਤੇ ਰੱਬ ਗੁਰੂ ਨਾਨਕ ਨੇ ਆਉਣਾ ਹੋਵੇ ਰੱਬ ਨੇ ਆਪਣੀ ਆਪੋ ਧਰਤੀ ਸਵਰਗ ਬਣਾ ਦਿੱਤੀ ਹੁਣ ਉਸ ਧਰਤੀ ਤੇ ਉਹ ਆ ਰਿਹਾ ਜਿਹਦੇ ਪੈਰਾਂ ਨੂੰ ਨਮਸ਼ਕਾਰ ਕਰਕੇ ਦੁਨੀਆ ਕਹੇਗੀ ਜਿੱਥੇ ਬਾਬਾ ਪੈਰ ਧਰੇ ਪੂਜਾ ਅਸਨ ਥਾਪਣ ਸੋਆ ਇਤਿਹਾਸ ਕਹਿੰਦਾ ਉਸੇ ਨਗਰ ਦੀ ਗਰੀਬਣੀ ਔਰਤ ਮੁਸਲਮਾਨ ਜਿਹੜੀ ਦਾਈ ਪੁਨੇ ਦਾ ਕੰਮ ਕਰਦੀ ਉਹਦੇ ਭਾਗ ਜਾ ਕੇ ਉਹਨੂੰ ਸੇਵਾ ਮਿਲੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਵਿੱਚ ਕੁਝ ਦਿਨ ਪਹਿਲਾਂ ਉਹ ਸੇਵਾ ਕਰਨ ਆਉਂਦੀ ਰਹੀ ਇੱਕ ਦਿਨ ਪੂਰਾ ਪਰਿਵਾਰ ਬੈਠਾ ਹੈ ਬੈਠੇ ਪਰਿਵਾਰ ਵਿਦਿਆ ਦਾ ਪਰਿਵਾਰ ਜਿਨ੍ਹਾਂ ਦੇ ਘਰ ਵਿੱਚ ਪੈਸਾ ਸਰੱਗੀ ਜ਼ਾਇਦਾਤ ਸਭ ਕੁਝ ਹੈ ਪਰਿਵਾਰ ਨੂੰ ਦੇਖ ਕੇ ਆਉਂਦਿਆਂ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਦਾਦਾ ਬਾਬਾ ਸ਼ਿਵਰਾਮ ਜੀ ਨੂੰ ਬੁਲਾਇਆ ਪੂਰੇ ਪਰਿਵਾਰ ਨੂੰ ਦੇਖ ਕੇ ਫਿਰ ਮਹਿਤਾ ਕਾਲੂ ਵੱਲ ਵੇਖ ਕੇ ਬੋਲੀ ਮਹਿਤਾ ਕਲਿਆਨਦਾਸ ਅੱਲਾਹ ਤਾਲਾ ਨੇ ਤੁਹਾਨੂੰ ਬੜਾ ਕੁਝ ਦਿੱਤਾ ਹੈ ਰੱਬ ਨੇ ਤੁਹਾਨੂੰ ਜ਼ਮੀਨ ਜ਼ਾਇਦਾਤ ਪੈਸਾ ਦਿੱਤਾ ਹੈ 5 ਸਾਲ ਪਹਿਲਾਂ ਤੇਰੇ ਘਰ ਧੀ ਹੋਈ ਸੀ ਪੰਜਾਂ ਸਾਲਾਂ ਬਾਅਦ ਅੱਲਾਹ ਤਾਲਾ ਨੇ ਨਜ਼ਰ ਕੀਤੀ ਜੇ ਇਸ ਵਾਰ ਤੇਰੇ ਪੁੱਤਰ ਹੋਇਆ ਨਾ ਮੈਂ ਤਾਂ ਕਹਾਲੂ ਮੈਨੂੰ ਗਰੀਬਣੀ ਨੂੰ ਚਾਰ ਪੈਸੇ ਖੁਸ਼ ਹੋ ਕੇ ਦੇ ਦੇਈ ਮੇਰਾ ਬੁਢੇ ਪਾਸੋਂ ਖਾ ਲੰਘ ਜਾਏ ਵਿਖੀ ਕਾ ਯੂਸੀ ਨਾ ਕਰੀ ਮੇਰੇ ਘਰ ਦਾਣੇ ਮੁੱਕ ਗਏ ਨੇ ਦੋ ਮਣ ਦਾਣੇ ਦੇ ਦੇਈ ਸਿਆਲ ਸੌਖਾ ਲੰਘ ਜਾਏਗਾ ਇੱਕ ਅੰਧਾ ਗਰਮ ਕੱਪੜਾ ਵਿਸਤਰਾ ਦੇ ਦੇਈ ਲੋਕ ਕੱਪੜੇ ਤੇ ਦਿੰਦੇ ਨੇ ਪਹਿਨਣ ਵਾਲੇ ਨਹੀਂ ਮੈਂ ਤਾਂ ਕਹਾਲੂ ਕੋਈ ਗਰਮ ਕੱਪੜਾ ਦੇ ਦੇ ਅੱਜ ਪੂਰੇ ਪਰਿਵਾਰ ਨੂੰ ਕਿਹਾ ਜੇ ਤੁਹਾਡੇ ਘਰ ਪੁੱਤਰ ਹੋਏ ਉੱਠ ਕੇ ਬਾਬਾ ਸ਼ਿਵਰਾਮ ਮਹਿਤਾ ਕਾਲੂ ਜੀ ਨੇ ਕਿਹਾ ਦੌਲਤਾ ਦਾਹੀਂ ਤੇਰੀ ਜ਼ੁਬਾਨ ਵਕਤਾਬਰ ਹੋਏ ਜੋ ਤੂੰ ਮੰਗ ਰਹੀ ਹੈ ਤੈਨੂੰ ਵਧਾਈ ਖੁਸ਼ ਹੋ ਕੇ ਦਵਾਂ ਕੌਣ ਦੱਸੇ ਦੌਲਤਾ ਦਾਹੀਂ ਤੂੰ ਪੈਸੇ ਮੰਗਨੀ ਹੈ ਤੂੰ ਕੱਪੜੇ ਤੇ ਦਾਣੇ ਮੰਗਨੀ ਹੈ ਦੌਲਤਾ ਤੈਨੂੰ ਪਤਾ ਹੀ ਨਹੀਂ ਦੂੰ ਇਸ ਧਰਤੀ ਦੀ ਪਹਿਲੀ ਭਾਗਾਂ ਵਾਲੀ ਔਰਤ ਹੈ ਇਸ ਧਰਤੀ ਤੇ ਜਨਮ ਦੇਣ ਵਾਲੀ ਮਾਂ ਤ੍ਰਿਪਤਾ ਨੂੰ ਗੁਰੂ ਨਾਨਕ ਦੇ ਦਰਸ਼ਨ ਬਾਅਦ ਵਿੱਚ ਹੋਣਗੇ ਪਹਿਲਾਂ ਦਰਸ਼ਨ ਹੀ ਤੈਨੂੰ ਹੋਣਗੇ ਤੂੰ ਤੇ ਦੁਨੀਆ ਦੀ ਪਹਿਲੀ ਭਾਗਾਂ ਵਾਲੀ ਗੁਰੂ ਨਾਨਕ ਸਾਹਿਬ ਦੇ ਸਭ ਤੋਂ ਪਹਿਲਾਂ ਜੇ ਕਿਸੇ ਨੇ دیدار ਪਾਇਆ ਉਹ ਦولتਾਂ ਦਾਈ ਸਾਧ ਸੰਗਤ ਜਿੱਦਣ ਫਿਰ ਪ੍ਰਕਾਸ਼ ਹੁੰਦਾ ਉਦੋਂ ਬੜੀ ਅਸਚਰਜ ਖੜ ਬੱਪਲੀ ਅੱਧੀ ਰਾਤ ਦਾ ਵਕਤ ਹੋਇਆ ਸਿੰਧੀ ਲੋਕ ਮੈਂ ਵਿਖੇ ਨੇ ਸਾਧ ਸੰਗਤ ਸਿੰਧ ਵਿੱਚ ਨਨਕਾਣਾ ਸਾਹਿਬ ਤੇ ਇਧਰ 36 ਗੜ ਰਾਏਪੁਰ ਜਿੱਥੇ ਜਿੱਥੇ ਉਹ ਪਰਿਵਾਰ ਵਸਦੇ ਮਨਾਉਂਦੇ ਨੇ ਔਰ ਪੂਰੀ ਭਗਨਾ ਨਾਲੋਂ ਵਕਤ ਸਾਧ ਸੰਗਤ ਜਦੋਂ ਪਹਿਲਾ ਪਹਿਰ ਰੰਮ ਹੋਇਆ ਪੁੰਨਿਆਂ ਦੀ ਰਾਤ ਪੂਰਾ ਚੰਨ ਨਾਲ ਭਰਿਆ ਹੋਇਆ ਬੇੜਾ ਸੀ ਪਰਿਵਾਰ ਇੰਤਜ਼ਾਰ ਕਰ ਰਿਹਾ ਸੀ ਕੋਈ ਖੁਸ਼ੀ ਦੀ ਖਬਰ ਮਿਲੇ ਤੇ ਸਾਧ ਸੰਗਤ ਦੌਲਤਾਂ ਦਾਈ ਤੇ ਘਰ ਦੀ ਨੌਕਰਾਨੀ ਤੁਲਸਾ ਮਾਂ ਤ੍ਰਿਪਤਾ ਦੀ ਸੇਵਾ ਬੈਸਾ ਇਤਿਹਾਸ ਕਹਿੰਦਾ ਹੈ ਜਦੋਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜਿਆਂ ਦਾ ਪ੍ਰਕਾਸ਼ ਹੋਇਆ ਦੌਲਤਾਂ ਹੈਰਾਨ ਤੇ ਹੱਕੀ ਬਕੀ ਰਹਿ ਗਈ ਜਦੋਂ ਹੱਥਾਂ ਵਿੱਚ ਪਾਤਸ਼ਾਹ ਦੇ ਪਹਿਲੇ دیدار ਕੀਤੇ ਉਸ ਕਮਰੇ ਵਿੱਚ ਅੱਠ ਮੁਗਲ ਦੇਸੀ ਕੇ ਉਹਦਾ ਜਗਦਾ ਹੋਇਆ ਦੀਵਾ ਉਹਦੀ ਰੋਸ਼ਨੀ ਮੱਧਮ ਪੈ ਗਈ ਇੰਨਾ ਪ੍ਰਕਾਸ਼ ਫੈਲ ਗਿਆ ਇਹਨੇ دیدار ਪਾਇਆ ਤੇ ਵੇਖ ਕੇ ਹੈਰਾਨ ਰਹਿ ਗਈ ਅੱਖਾਂ ਭਰ ਆਈਆਂ ਇੱਕਦਮ ਡਰ ਗਈ ਅੱਜ ਤੱਕ ਜਿੰਨੇ ਬੱਚਿਆਂ ਨੇ ਜਨਮ ਲਿਆ ਰੋਂਦੇ ਨੇ ਇਹ ਰੋਇਆ ਕਿਉਂ ਨਹੀਂ ਹੱਥ ਪੈਰ ਸਾਫ਼ ਕਰਕੇ ਨੰਨੇ ਜੇ ਪੈਰ ਪਕੜ ਕੇ ਨੇ ਇੱਕ ਵਾਰ ਉੱਪਰ ਥੱਲਾ ਕਰਕੇ ਪੁਠਾ ਕਰਕੇ ਕੋਲ ਖੜਾਕ ਕੀਤਾ ਇਹ ਦਾਈ ਸੀ ਇਹਦੇ ਜ਼ਿੰਦਗੀ ਦੇ 27 ਸਾਲ ਗੁਜੇ ਤੁੱਕੇ ਸਨ ਇਸ ਕੰਬੇ ਸਾਥ ਸੰਗਤ ਜਦੋਂ ਇਹਨੇ ਫਿਰ ਵੇਖਿਆ ਰੋਏ ਨਹੀਂ ਪਰ ਜਦੋਂ ਦਿਧਾਰ ਇਸ ਤਰ੍ਹਾਂ ਪਾਏ ਭਾਈ ਸੰਤੋਖ ਸਿੰਘ ਲਿਖਦੇ ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਰਹੇ ਸਨ બસ ਪਹਿਲੀ ਝਲਕ ਪਾਤਸ਼ਾਹ ਦੀਆਂ ਨਜ਼ਰਾਂ ਖੁੱਲੀਆਂ ਹਜ਼ੂਰ ਦੀ ਉਹ ਨੁਰਾਨੀ ਨਦਰ ਪਹਿਲੀ ਇਸ ਦੌਲਤਾਂ ਦਾ ਹੀ ਤੇ ਪਈ ਅੰਦਰ ਭੁੱਖੇ ਮਨ ਨੂੰ ਸਦਾ ਲਈ ਸਬਰ ਆ ਗਿਆ ਇਹਨੇ ਪਾਤਸ਼ਾਹ ਦਾ ਸਰੀਰ ਮਾ ਤ੍ਰਿਪਤਾ ਨੂੰ ਸੰਪਿਆ ਸਾਥ ਸੰਗਤ ਕਿੰਨੀ ਭਾਗਾਂ ਵਾਲੀ ਹੋਏਗੀ ਉਹ ਪਹਿਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਹਿਲੀ ਵਾਰ ਜੇ ਕਿਸੇ ਨੇ ਛੁਏ ਤੇ ਦੌਲਤਾਂ ਦਾ ਹੀ ਜੇ ਗੁਰੂ ਨਾਨਕ ਦੀ ਪਹਿਲੀ ਨਜ਼ਰ ਕਿਸੇ ਦੇ ਪਈ ਦੌਲਤਾਂ ਦਾ ਹੀ ਤੇ ਅੱਜ ਇਹ ਕਮਰੇ ਤੋਂ ਬਾਹਰ ਆਈ ਪੂਰਾ ਪਰਿਵਾਰ ਉਡੀਕ ਰਿਆ ਸੀ ਤੇ ਪਰਿਵਾਰ ਵਾਲੇ ਉੱਠ ਕੇ ਖਲੋ ਗਏ ਇਹਨੇ ਹੱਥ ਜੋੜ ਕੇ ਕਿਹਾ ਮਹਿਤਾ ਕਾਲੂ ਵਧਾਈ ਹੋਵੇ ਤੇਰੇ ਘਰ ਅੱਲਾਹ ਤਾਲਾ ਨੇ ਪੁੱਤਰ ਬਖਸ਼ੇ ਪਰਿਵਾਰ ਵਿੱਚ ਖੁਸ਼ੀ ਹੋਈ ਇੱਕਦਮ ਮਹਿਤਾ ਕਾਲੂ ਜੀ ਨੇ ਮੋਹਰਾਂ ਦੀ ਥਾਲੀ ਲੈ ਆਂਦੀ ਆਪਣੇ ਪਿਤਾ ਬਾਬਾ ਸ਼ਿਵਰਾਮਦੀਨ ਨੂੰ ਕਹਿੰਦੇ ਨੇ ਵਧਾਈ ਪਾਓ ਦੌਲਤਾਂ ਨੂੰ ਦੋ ਜਦੋਂ ਇਸ ਤਰ੍ਹਾਂ ਪੈਸਿਆਂ ਦਾ ਬੁੱਕ ਕ ਭਰ ਕੇ ਕਿਹਾ ਲੈ ਦੌਲਤਾਂ ਝੋਲੀ ਕਰ ਤੈਨੂੰ ਵਧਾਈ ਦਈਏ ਦੌਲਤਾਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਇਹਨੇ ਝੋਲੀ ਨਾ ਅੱਢੀ ਤੇ ਬਸ ਉਹ ਪਰਿਵਾਰ ਵਾਲੇ ਕਹਿੰਦੇ ਕੀ ਹੋਇਆ ਦੌਲਤਾਂ ਕੱਲ ਤੱਕ ਤੇ ਪੈਸੇ ਧਾਣੇ ਕੱਪੜੇ ਮੰਗਦੀ ਸੈਂ ਜੇ ਪੈਸੇ ਥੋੜੇ ਨੇ ਹੋਰ ਦੇ ਦਿੰਨੇ ਆ ਪਰ ਸਾਡੇ ਘਰੋਂ ਖੁਸ਼ ਹੋ ਕੇ ਜਾਈ ਦੌਲਤਾਂ ਨੇ ਕਿਹਾ ਨਹੀਂ ਪਟਵਾਰੀ ਕਲਿਆਨਦਾਸ ਮੈਨੂੰ ਪੈਸੇ ਨਹੀਂ ਚਾਹੀਦੇ ਥਾਲ ਅੱਗੇ ਕਰਕੇ ਬੁੱਕ ਭਰ ਕੇ ਬਾਬਾ ਸ਼ਿਵਰਾਮ ਨੇ ਕਿਹਾ ਝੋਲੀ ਕਰ ਹੱਥ ਨਾਲ ਥਾਲ ਪਰਾਂ ਕਰਕੇ ਕਿਹਾ ਰਹਿਣ ਦੇ ਵੇ ਕਲਿਆਣਦਾਸ ਮੈਂ ਰੱਜੀ ਵੇ ਸਦਾ ਰੱਜੀ ਜਦੋਂ ਤੇਰੇ ਘਰ ਆਈ ਸਾਂ ਵਕ ਪੈਸੇ ਦਾਣਿਆਂ ਦੀ ਭੁੱਖ ਸੀ ਪਤਾ ਨਹੀਂ ਕਿਉਂ ਤੇਰੇ ਪੁੱਤ ਦੇ دیدار ਕੀਤੇ ਨੇ ਇੰਜ ਲੱਗਦਾ ਜਿਵੇਂ ਭੁੱਖਾ ਮਨ ਸਦੀਆਂ ਦਾ ਅੱਜ ਰੱਜ ਗਿਆ ਸਾਥ ਸੰਗਤ ਦੌਲਤਾਂदाई ਨੇ ਕਿਹਾ ਬਹੁਤ ਸਿਸ ਜਨਮੇ ਮਮ ਕਰਮਾਹੀ ਸਿਸ ਮੀਨੰ ਸ਼ਿਸ਼ੂ ਬੱਚੇ ਕਹਿੰਦੀ ਮੇਰੇ ਹੱਥਾਂ 'ਚ ਬੜੇ ਬੱਚਿਆਂ ਦੇ ਜਨਮ ਲਿਆ ਮੈਨੂੰ 27 ਸਾਲ ਹੋ ਗਏ ਕੰਮ ਕਰਦੇ ਮੇਰੇ ਹੱਥਾਂ 'ਚ ਬੜੇ ਬੱਚੇ ਜਨਮੇ ਨੇ ਪਰ ਇਦਾਂ ਦਾ ਅਚਰਜ ਕਉਤ ਕਦੇ ਨਹੀਂ ਵੇਖਿਆ ਬਹੁਤ ਸਿਸ ਜਨਮੇ ਮਮ ਕਰਮਾਹੀ ਜਿਹੇ ਅਚਰਜ ਕਬ ਦੇਖਿਓ ਨਾਹੀ ਮੈਂ ਇਹ ਅਸਚਰਜਤਾ ਵਾਲੀ ਗੱਲ ਕਦੇ ਨਹੀਂ ਵਖੀ ਸਾਥ ਸੰਗਤ ਇਹ ਬਿਨਾ ਵਧਾਈ ਲਿਆ ਚਲੀ ਗਈ ਇਤਿਹਾਸ ਕਹਿੰਦਾ ਹੈ ਤਿੰਨ ਚਾਰ ਦਿਨ ਫਿਰ ਸੇਵਾ ਵਿੱਚ ਆਉਂਦੀ ਰਹੀ ਉਤੋਂ ਬਾਅਦ ਪਰਤ ਕੇ ਦੌਲਤਾਂ ਧਾਈ ਨੇ ਧਾਈ ਪੁਣੇ ਦਾ ਕੰਮ ਛੱਡ ਦਿੱਤਾ ਇਹਨੇ ਕਿਸੇ ਦੇ ਘਰ ਵਿੱਚ ਧਾਈ ਦਾ ਕੰਮ ਨਾ ਕੀਤਾ ਬਸ ਤਿੰਨ ਚਾਰ ਮਹੀਨਿਆਂ ਤੋਂ ਬਾਅਦ ਫਿਰ ਰੌਲਾ ਪੈ ਗਿਆ ਓਏ ਜਿਹਦੇ ਘਰ ਔਲਾਦ ਨਾ ਹੋਵੇ ਉਹ ਦੌਲਤਾਂ ਦੇ ਘਰ ਮੱਥਾ ਟੇਕਿਓ ਤੇ ਔਲਾਦ ਹੋ ਜਾਂਦੀ ਹੈ ਉਹ ਦੌਲਤਾਂ ਨੂੰ ਨਮਸਕਾਰ ਕਰਿਓ ਤੇ ਔਲਾਦ ਹੁੰਦੀ ਹੈ ਤਲਵੰਡੀ ਵਿੱਚ ਦੌਲਤਾਂ ਪੂਜਣ ਯੋਗ ਹੋ ਗਈ। ਸੰਸਾਰ ਦੇ ਲੋਕ ਦੌਲਤਾਂ ਦੇ ਘਰੋਂ ਮੰਗਦੇ ਰਹੇ ਪਰ ਦੁਰ ਦੌਲਤਾਂ ਨੂੰ ਕਿਸੇ ਦੇ ਘਰੋਂ ਨਹੀਂ ਮੰਗਣਾ। ਸਾਧ ਸੰਗਤ ਉਸ ਪਾਤਸ਼ਾਹ ਦਾ ਤੁਸੀਂ ਪਰਮ ਨਾ ਰਹੇ। ਆਪਾਂ ਅਰਦਾਸ ਕਰਨੀ ਹੈ ਸਤਿਗੁਰੂ ਇਸ ਜਨਮ ਵਿੱਚ ਜੇ